Fazilka ਦੇ ਸਰਹੱਦੀ ਪਿੰਡ ਤੇਜਾ ਰੋਹਿਲਾ ਦੀ ਢਾਣੀ ਫੌਜਾ ਸਿੰਘ ਵਿੱਚ ਵੀ ਹੜ੍ਹ ਕਾਰਨ ਇੱਕ ਪੱਕਾ ਮਕਾਨ ਡਿੱਗ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਵਿੱਚ ਅਤੇ ਆਸ-ਪਾਸ ਹੋਰ ਮਕਾਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਖੇਤਾਂ ਵਿੱਚ ਅਜੇ ਵੀ ਪਾਣੀ ਮੌਜੂਦ ਹੈ, ਜਿਸ ਕਾਰਨ ਉਹਨਾਂ ਦੀ ਕਣਕ ਦੀ ਬਿਜਾਈ ਕਰਨੀ ਵੀ ਬਹੁਤ ਔਖੀ ਹੋ ਗਈ ਹੈ। ਉਹਨਾਂ ਨੇ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਸਾਡਾ ਜੀ ਸਾਰਾ ਮੈਂ ਥਾਈ ਵੀ ਡੁੱਬੇ ਪਏ, ਡੁੱਬ ਗਏ ਤੇ ਇੱਥੇ ਪਾਣੀ ਰਿਹਾ ਮਕਾਨ ਗੋਡੇ ਗੋਡੇ ਜਿੱਦਾਂ ਪੱਟ ਪੱਟ ਜਿੱਦਾਂ ਪਾਣੀ ਰਿਹਾ, ਤੂੜੀ ਵੀ ਲੁੜ੍ਹ ਗਈ ਤੇ ਸਾਰੇ ਧਾਈ ਵੀ ਨੁਕਸਾਨ ਹੋ ਗਏ। ਅਸੀਂ ਤਾਂ ਆਪੋ ਮੁੰਡਿਆਂ ਦੇ ਘਰੇ ਇੱਕ ਵਾਰੀ ਹੈਗਾ ਮੈਂ ਤਾਂ ਅਸੀਂ ਉੱਥੇ ਆਹ ਸਾਰਾ ਸਾਡਾ ਕੋਠਾ ਡਿੱਗ ਪਿਆ ਹੈ। ਮਤਲਬ ਸਾਰਾ ਪਾਣੀ ਆਇਆ ਤੇ ਫਿਰ ਵੱਖੀ ਵੱਖੀ ਜਿੱਦਾਂ ਪਾਣੀ ਗਲ ਗਲ ਜਿੱਦਾਂ ਰਿਹਾ। ਤੂੜੀ ਵੀ ਸਾਰੀ ਲੁੜ੍ਹ ਗਈ, ਥੋੜੀ ਜਿਹੀ ਪੰਡ ਕੋ ਬਚੀ ਖੜੀ, ਉਹ ਲੁੜੀ ਗਈ। ਮੈਂ ਜੀ ਫਸਲਾਂ ਦਾ ਸਾਰਾ ਹੀ ਹੋ ਗਿਆ ਹੈ। ਪਾਣੀ ਅਜੇ ਖੜਾ ਹੈ, ਪਾਣੀ ਉੱਥੇ ਹੈਗਾ ਇਸ ਟਾਈਮ ਚਾਰ ਚਾਰ ਫੁੱਟ ਹੈਗਾ। ਅਸੀਂ ਆਂਹਦੇ ਵੀ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ, ਮਕਾਨ ਦਾ ਦਿੱਤਾ ਜਾਵੇ।
ਖੁਸ਼ੀਆਂ ਬਾਈ, ਪਿੰਡ ਤੇਜਰ ਵੇਲੇ ਦੇ, ਚਾਕਰ ਵੇਲੇ ਦੇ ਰਹਿਣ ਵਾਲੇ। ਸਾਡਾ ਨਾ ਮਕਾਨ ਡਿੱਗਾ ਪਿਆ ਹੈ, ਪਾਣੀ ਅਜੇ ਨਾਲ ਲੱਗਾ ਖੜਾ ਹੈ ਤੇ ਸਾਨੂੰ ਇਹਦਾ ਕੋਠਾ ਸਾਨੂੰ ਮਿਲ ਜਾਵੇ। ਤੇ ਵਾਹੀ ਤੂੜੀ ਸਾਡੇ ਬੁਰੇ ਹਾਲ ਹੋ ਗਏ, ਨਾ ਕੋਈ ਮਾਲ ਦੀ ਰੋਜੀ ਰਹਿ ਗਈ, ਨਾ ਕੋਈ ਆਦੀ ਰਹਿ ਗਈ, ਦਾਣੇ ਭਿੱਜ ਗਏ ਤੇ ਬੁਰੇ ਹਾਲ ਹੋਏ ਜਾਂਦੇ ਨੇ। ਤੇ ਅਜੇ ਸਾਡੇ ਮਕਾਨ ਨਾਲ ਪਾਣੀ ਲੱਗਾ ਖੜਾ ਹੈ, ਮਗਰ ਵੀ ਢਾਣੀ ਵੀ ਲੱਗਾ ਖੜਾ ਹੈ, ਇੱਥੇ ਜਿੱਥੇ ਡਿੱਗਾ ਪਿਆ ਮਕਾਨ ਉੱਥੇ ਵੀ ਪਾਣੀ ਲੱਗਾ ਖੜਾ ਹੈ, ਪੈਲੀਆਂ ਵਿੱਚ ਵੀ ਪਾਣੀ ਖੜਾ ਹੈ। ਤੇ ਸਾਡੀ ਅਜੇ ਕੋਈ ਉਮੀਦ ਕੋਈ ਨਹੀਂ ਹੈਗੀ ਵੀ ਵਾਹੀ ਸਾਡੀ ਹੋ ਜਾਣੀ ਹੈ, ਵੀ ਸਾਰੀ ਡੁੱਬੀ ਪਈ ਹੈ ਤੇ ਬੁਰੇ ਹਾਲ ਹੈ। ਵੀ ਹੁਣ ਸਰਕਾਰ ਵੱਲੋਂ ਸਾਨੂੰ ਕੋਈ ਮਿਲ ਜਾਵੇ। ਤੇ ਗਰੀਬ ਹੈਗੇ ਆ, ਵਡੇਰੇ ਹੈਗੇ ਆ, ਸਾਡੇ ਕੋਲ ਨਹੀਂ ਬਣਨੀ ਥਾਂ ਤੇ ਸਾਨੂੰ ਮਿਲ ਜਾਵੇ। ਅਗਾਂਹ ਸਹਾਇਤਾ ਕਰਨ ਆਂਦੇ ਨੇ ਤੇ ਸਾਡੇ ਢਾਣੀ ਨੂੰ ਲੱਗੇ ਹੋਏ, ਪਾਣੀ ਲੱਗਾ ਖੜਾ ਹੈ ਤੇ ਸਾਨੂੰ ਜਿਹੜਾ ਕੋਈ ਆਨਾ ਦਵਾਨੀ ਆਨਾ ਦਵਾਨੀ ਕਿਹੜੇ ਦਿੰਦੇ ਨੇ, ਕੋਈ ਦੋ ਚਾਰ ਛਿੱਲੜ ਉਹ ਅੱਗੇ ਦਿੰਦੇ ਨੇ, ਸਾਨੂੰ ਨਹੀਂ ਦਿੰਦੇ।
ਅਗਾ ਪੈਸੇ ਭੱਜ ਜਾਂਦੇ ਨੇ ਤੇ ਇਹਦੇ ਆਂਦੇ ਨੇ।
ਉਹ ਨਹੀਂ ਮਦਦ ਸਾਨੂੰ ਮਿਲ ਰਹੀ, ਪੰਜੀ ਨਹੀਂ ਸਾਨੂੰ ਮਿਲੀ। ਕਿਤੇ ਦੋ ਹਜ਼ਾਰ ਰੁਪਏ ਦਿੰਦੇ ਨੇ, ਕਿਤੇ ਪੰਜ ਹਜ਼ਾਰ ਰੁਪਏ ਦਿੰਦੇ ਨੇ। ਤੇ ਸਾਡੀ ਢਾਣੀ ਦੇ ਮਕਾਨ ਮਗਰ ਸ- ਪਾਣੀ ਲੱਗਾ ਖੜਾ, ਸਾ ਵੇਖ ਤੇ ਅਗਾਂਹ ਹੀ ਤੁਰ ਜਾਂਦੇ ਨੇ। ਸਾਡੀ ਢਾਣੀ ਵੇਖ ਤੇ ਸਾਨੂੰ ਵੀ ਕੋਈ ਸਹਾਇਤਾ ਕੀਤੀ ਜਾਵੇ, ਕਿਉਂ ਨਹੀਂ ਕਰਦੇ? ਅੱਗੇ ਦੋ ਮੁਸਲਮਾਨ ਆਏ ਨੇ, ਉਹ ਕੋਈ ਸਾਨੂੰ ਦੇ ਗਏ ਨੇ, ਘਰਾਂ ਵਿੱਚ ਦੇ ਗਏ ਨੇ ਜਿੰਨਾ ਕੁ ਉਹਨਾਂ ਦੇ ਕੋਈ ਪੁੱਜ ਸਰ ਆਇਆ ਹੈ। ਤੇ ਕੱਲ ਸਾਨੂੰ ਕੋਈ ਇੱਕ ਦੋ ਕੰਬਲ ਮਿਲ ਗਏ ਨੇ।
ਤੇ ਦੂਜੇ ਕੋਈ ਨਹੀਂ ਸਾਨੂੰ ਚਾਰਾ ਜੀ ਮਿਲਦਾ ਪਿਆ, ਟਰਾਲੀਆਂ ਵਾਲੇ ਹੀ ਲੱਗ ਟੱਪ ਜਾਂਦੇ ਨੇ। ਨਹੀਂ ਕੋਈ ਸਾਡਾ ਮਾਲ ਦਾ ਚਾਰਾ ਤੇ ਨਾ ਅਸੀਂ ਹੱਥ ਵੱਜਦੇ ਵੱਜਦੇ ਪਾਣੀ ਦੇ ਵਿੱਚ ਜਾਵੀਦਾ ਤੇ ਅਗਾਂਹ ਲੱਗ ਜਾਂਦੇ ਨੇ, ਤੇ ਉਹਨਾਂ ਨੂੰ ਨਹੀਂ ਵੇਖਿਆ ਜਾਂਦਾ ਵੀ ਐਡੇ ਪਾਣੀ 'ਚ ਮਸੇ ਔਖੇ ਲੱਗਦੇ ਨੇ। ਤੇ ਕੋਈ ਨਾ ਕੋਈ ਵੇਖ ਸੋਚ ਲਵਣ, ਜੋ ਆਂਦੇ ਨੇ ਤਾਂ ਸਾਰਿਆਂ ਨੂੰ ਇੱਕੋ ਜਿਹੇ ਰੱਖਣ, ਜੇ ਨਹੀਂ ਰੱਖਦੇ ਤਾਂ ਨਾ ਆਏ ਕਰਨ, ਹੈਂ, ਨਾ ਆਏ ਕਰਨ। ਇਹਦੇ ਜੋ ਨਹੀਂ ਗਰੀਬਾਂ ਸਾਰਿਆਂ ਨੂੰ ਇੱਕੇ ਹੱਥ ਨਾਲ ਦੇਣਾ ਨੇ ਜਾਂ ਅੱਖ ਨਾਲ ਵੇਖਣਾ ਨੇ, ਤੇ ਜੇ ਵੇਖਣ ਤਾਂ ਪਾਣੀ ਤੇ ਸਾਡੀ ਢਾਣੀਆਂ ਡੁੱਬੀਆਂ ਪਾਈਆਂ ਤੇ ਕਿਆ ਨਹੀਂ ਆਂਦੇ। ਸਾਡੀ ਤਾਂ ਬੇਨਤੀ ਏ, ਢਾਣੀ ਸਾਡੀ ਫੌਜੇ ਸਿੰਘ ਦੀ ਏ ਤੇ ਜ਼ਮੀਨ ਪੈਲੀ ਸਾਡੀ ਤੇ ਅਜਰ ਵੇਲੇ ਚ।
ਦਰਾੜਾਂ ਪਾਣੀ ਦਾ ਅੰਦਰ ਤਿੰਨ ਚਾਰ ਚਾਰ ਫੁੱਟ ਪਾਣੀ ਰਿਹਾ, ਜਿਸ ਕਾਰਨ ਦਰਾੜਾਂ ਪੈ ਗਈਆਂ। ਦਰਾੜਾਂ ਕਾਫੀ ਪੈ ਗਈਆਂ ਸੀ, ਮਤਲਬ ਦੀਵਾਰ ਕਹੀਂ ਥੱਲੇ ਤਾਂ ਬੈਠ ਗਈ ਹੈ। ਤੇ ਹੁਣ ਸਰਕਾਰ ਕੇ ਮੰਗ ਕਰਨੇ ਕੋਈ ਮੁਆਵਜ਼ਾ ਮੁਆਵਜ਼ਾ ਮਿਲਣਾ ਚਾਹੀਦਾ। ਕਰਜ਼ਾ ਚੁੱਕ ਕੇ ਪਾਇਆ ਸੀ, ਮਤਲਬ ਅਜੇ ਕਰਜ਼ਾ ਨਹੀਂ ਪੂਰਾ ਲੱਥਾ। ਇਹ ਦੀਵਾਰ ਹਮਾਰੀ ਪੱਟ ਕੇ ਫਿਰ ਦੁਬਾਰੀ ਮਤਲਬ ਖੜੀ ਕਰਨੀ ਪੈਣੀ। ਖਤਰਾ ਇਹਦਾ ਬਹੁਤ ਹੈ, ਕਾਂ ਡਿੱਗ ਵੀ ਸਕਦੀ ਸ਼ਾਇਦ।
ਖਰਚਾ ਵੀ ਕਾਫੀ ਆ ਜਾਏਗਾ।
ਹਾਂਜੀ, ਖਰਚਾ ਕਾਫੀ ਆ ਗਿਆ, ਹਾਂਜੀ।
ਪਾਣੀ ਵਾਧੂ ਆਇਆ ਅੰਦਰ, ਪੇਟੀ ਭਿੱਜ ਗਈ, ਦਾਣੇ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ ਸੀ। ਦਾਣੇ ਬਹੁਤ ਜ਼ਿਆਦਾ ਭਿੱਜ ਗਏ ਨੇ ਵੀ ਖਰਾਬ ਸਾਰੇ ਥੱਲੇ ਥੱਲੇ ਹੋ ਗਏ ਨੇ। ਪੇਟੀ ਭਿੱਜ ਗਈ ਹੈ, ਵਿੱਚ ਸਮਾਨ ਬਹੁਤ ਜ਼ਿਆਦਾ ਭਿੱਜ ਗਿਆ ਸੀ, ਫਰਿੱਜ ਹੀ ਭਿੱਜ ਗਈ, ਸਾਡੇ ਮੰਜੇ ਮੰਜੇ ਸਭ ਚੀਜ਼ ਭਿੱਜ ਗਈ, ਅੰਦਰ ਪਾਣੀ ਬਹੁਤ ਖੜਾ ਰਿਹਾ। ਇਹ ਤਾਂ ਸੌਦਾ ਸਵਾਲ ਹੀ ਸੌਦਾ ਮਾੜਾ ਮੋਟਾ ਦਿੱਤੀ ਜਾਂਦੇ, ਹੋਰ ਕੁਛ ਵੀ ਨਹੀਂ। ਅਸੀਂ ਕਿਹਾ ਕੋਈ ਕਮਰਾ ਆ ਜਾਵੇ, ਸਾਡੇ ਗਰੀਬ ਘਰ ਹੈ ਤੇ ਪੈਂਦਾ ਹੈ ਨਹੀਂ ਪਿਆ। ਅੱਗੇ ਸਰਕਾਰ ਵੱਲੋਂ ਆਇਆ ਸੀ, ਝੂਠ ਨਹੀਂ ਮਾਰਦੇ, ਬੜੇ ਚਿਰ ਦਾ, ਤੇ ਸਾਡੇ ਬੱਚੇ ਛੋਟੇ ਹੈਗੇ, ਕੋਈ ਨਹੀਂ ਸੀ ਉਹਦਾ ਦਾ ਆਇਆ, ਉਹਦਾ ਤੇ ਸਾਡਾ ਇਵੇਂ ਹੀ ਖੜਾ। ਹਰ ਵਾਰੀ ਫਸਲ ਡੁੱਬ ਜਾਂਦੀ ਹੈ, ਇਹਦੇ ਤਾਂ ਕੰਮ ਨਹੀਂ ਹੁੰਦਾ। ਦੋ ਕੁੜੀਆਂ ਮੇਰੇ ਕੋਲੇ, ਉਹ ਵੀ ਉਹ ਪੀਲੀ ਕਾਪੀ ਤੇ ਮਿਲਿਆ ਸੀ। ਅਸੀਂ ਕਿਹਾ ਕੋਈ ਪੈਸੇ ਮਿਲ ਜਾਣ, ਚੱਲ ਮਕਾਨ ਖੜਾ ਕਰ ਲਵਾਂਗੇ ਇੱਕ ਵਾਰੀ ਹੋਰ। ਇੱਥੇ ਆਂਦੇ ਹੀ ਨਹੀਂ, ਘਰੇ ਆਖੀ ਤੇ ਚੱਲੋ ਤੇ ਆਂਦੇ ਹੀ ਨਹੀਂ ਸਾਡੇ ਵੱਲੇ ਤੇ ਵੇਖਦੇ ਹੀ ਨਹੀਂ, ਇੱਥੇ ਹੀ ਮੁੜ ਜਾਂਦੇ ਪਰਾਂ ਹੀ, ਉਹ ਹੈਗਾ ਢਾਣੀਆਂ ਤੇ ਚਲੇ ਜਾਂਦੇ ਨੇ।
ਦੂਰੋਂ ਦੇਖ ਕੇ ਚਲੇ ਜਾਂਦੇ।
ਹਾਂਜੀ, ਇੱਥੇ ਤਾਂ ਗੱਡੀਆਂ ਨਹੀਂ ਰੋਕਦੇ। ਮੁਆਵਜ਼ਾ ਬਣਵਾਵੇ ਸਾਡਾ ਵੀ, ਵੀ ਆ ਮਕਾਨ ਨਾ ਦੇ ਡਿੱਗੇ ਪਏ ਨੇ, ਨਾਲ ਸਹਾਇਤਾ ਸਾਡੀ ਕਰਾਵੇ, ਨਾਲ ਆਵੇ। ਉਹਨਾਂ ਨੂੰ ਆਈ ਸੀ ਆਖੀ ਦਾ ਵੀ ਚਲੋ ਸਾਨੂੰ ਕੁਛ ਮਾੜਾ ਮੋਟਾ ਕੋਈ ਸਹਾਇਤਾ ਕਰੋ ਚਾ। ਉਹ ਅੱਗੇ ਜਾ ਕੇ ਢਾਣੀਆਂ ਹੈਗੀਆਂ, ਉੱਥੇ ਮੈਂ ਮਦਦ ਕਰਾ ਦਿੰਦੇ ਨੇ, ਕਰ ਦਿੰਦੇ ਨੇ, ਸਾਨੂੰ ਤਾਂ ਕੋਈ ਵੇਂਹਦਾ ਵੀ ਨਹੀਂ। ਪੈਸਾ ਟਕਾ ਉਹਦੇ ਹੈਗਾ ਤੇ ਅਹ, ਪਹੁੰਚਾਉਂਦੇ ਸਾਨੂੰ ਤੇ ਉਹ ਵੇਂਹਦੇ ਨਹੀਂ ਢਾਣੀਆਂ ਤੇ ਵੀ ਹੈਗੇ ਨੇ ਕਿ ਨਹੀਂ ਹੈਗੇ।